ਧਨ ਜੋਬਨ ਤੇ ਜੋਰ ਜਵਾਨੀ ਸਦਾ ਨਹੀਂ ਰਹਿ ਸਕਦਾ, ਜਦੋਂ ਕਾਲ ਦੀ ਆਵਾਜ਼ ਪਵੇ ਕੋਈ ਅੜ ਨਹੀਂ ਬਹਿ ਸਕਦਾ, ਜਦੋਂ ਕਾਲ ਦੀ ਆਵਾਜ਼ ਪਵੇ ਕੋਈ ਅੜ ਨਹੀਂ ਬਹਿ ਸਕਦਾ।
ਓ ਮਨ ਮੂਰਖ ਅਹੰਕਾਰ ਵਿੱਚ ਕਰਦਾ ਮਾਣ ਅਟਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਔਂਦ ਪੁੱਗਣ ਤੇ ਹੁੰਦਾ ਨਹੀਂ ਕੋਈ ਅਸਰ ਦਵਾਈਆਂ ਦਾ, ਔਂਦ ਪੁੱਗਣ ਤੇ, ਔਂਦ ਪੁੱਗਣ ਤੇ ਹੁੰਦਾ ਨਹੀਂ ਕੋਈ ਅਸਰ ਦਵਾਈਆਂ ਦਾ, ਪਿੱਛੋਂ ਰਹਿੰਦਾ ਨਾਮ ਜੱਗ ਤੇ ਨੇਕ ਕਮਾਈਆਂ ਦਾ, ਪਿੱਛੋਂ ਰਹਿੰਦਾ ਨਾਮ ਜੱਗ ਤੇ ਨੇਕ ਕਮਾਈਆਂ ਦਾ।
ਓ ਵੈਦ ਧਨੰਤਰ ਤੋਂ ਨਾ ਕਾਬੂ ਪਊ ਬਿਮਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਧੀਆਂ ਪੁੱਤਰ ਮਾਪੇ ਸਭ ਮਤਲਬ ਦੇ ਬੇਲੀ ਨੇ, ਸਭ ਨੂੰ ਰੋਂਦਿਆਂ ਛੱਡ ਕੇ ਜਾਣਾ ਜਿੰਦ ਅਕੇਲੀ ਨੇ, ਸਭ ਨੂੰ ਰੋਂਦਿਆਂ ਛੱਡ ਕੇ ਜਾਣਾ ਜਿੰਦ ਅਕੇਲੀ ਨੇ।
ਓ ਕਾਲ ਬਲੀ ਦੀ ਫਾਹੀ ਇੱਕ ਦਿਨ ਪਊ ਸ਼ਿਕਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਤਾਰ ਬਦਾਸੀ ਪਾਵੇ ਪਰ ਮਨ ਨੂੰ ਸਮਝਾਇਆ ਨਾ, ਚਾਰ ਵੇਦ ਦਾ ਜਾਣੂ ਪੰਡਤ ਰਹਿ ਵੀ ਪਾਇਆ ਨਾ, ਚਾਰ ਵੇਦ ਦਾ ਜਾਣੂ ਪੰਡਤਾ ਰਹਿ ਵੀ ਪਾਇਆ ਨਾ।
ਓ ਮੌਤ ਨੇ ਕਾਬੂ ਪਾਉਣਾ ਆਖਰ ਪਰ ਉਪਕਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਇਸ ਦੁਨੀਆ ਤੇ ਪੁੱਜੇ ਜਿੰਨੇ ਪੀਰ ਪੈਗੰਬਰ ਨੇ, ਕਾਲ ਬਲੀ ਨੇ ਲੈਣੇ ਸਭ ਵੇਲੇ ਸਿਰ ਸੰਬਰ ਨੇ, ਕਾਲ ਬਲੀ ਨੇ ਲੈਣੇ ਸਭ ਵੇਲੇ ਸਿਰ ਸੰਬਰ ਨੇ।
ਓ ਕਾਲ ਬਾਜ ਨੂੰ ਤਰਸ ਨੀ ਜਿੰਦੜੀ ਕੂੰਜ ਵਿਚਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਜੜਾਂ ਦੇ ਵਿੱਚ ਜੁੜੀਆਂ ਕੁੜੀਆਂ ਖਿੱਲੀ ਪਾ ਰਹੀਆਂ, ਢਲੀ ਜਵਾਨੀ ਲੱਖਾਂ ਸੂਰਤਾਂ ਕਬਰੀ ਜਾ ਪਈਆਂ, ਢਲੀ ਜਵਾਨੀ ਲੱਖਾਂ ਸੂਰਤਾਂ ਕਬਰੀ ਜਾ ਪਈਆਂ।
ਓ ਕਾਲੀ ਘੁੱਪ ਹਨੇਰੀ ਛਾ ਗਈ ਸੁਹਾਗ ਬਟਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਪਿਆਰ ਦੀ ਮੂਰਤ ਨਾਰੀ ਜੋ ਦਰਸ਼ਨ ਬਿਨ ਮਰਦੀ ਐ, ਤੇਰੇ ਬਿਨਾ ਨਾ ਜੀਵਾਂ ਜੋ ਪਈ ਮੁੱਠੀਆਂ ਭਰਦੀ ਐ, ਤੇਰੇ ਬਿਨਾਂ ਨਾ ਜੀਵਾਂ ਜੋ ਪਈ ਮੁੱਠੀਆਂ ਭਰਦੀ ਐ।
ਓ ਪ੍ਰੇਤ ਪ੍ਰੇਤ ਕਰੂਗੀ ਲਾ ਗਿਆ ਭੌਰ ਉਡਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਓ ਪਾਲਣ ਵਾਲਾ ਬਾਪੂ ਹੱਥੀਂ ਅੱਗ ਲਗਾ ਦੂਗਾ, ਹੋ ਹੋ ਪਾਲਣ ਵਾਲਾ ਬਾਪੂ ਹੱਥੀਂ ਅੱਗ ਲਗਾ ਦੂਗਾ, ਦੋ ਘੜੀਆਂ ਲਈ ਅੱਖਾਂ ਵਿੱਚੋਂ ਨੀਰ ਵਗਾ ਦੂਗਾ, ਦੋ ਘੜੀਆਂ ਲਈ ਅੱਖਾਂ ਵਿੱਚੋਂ ਨੀਰ ਵਗਾ ਦੂਗਾ।
ਹੋ ਰੋਕ ਨਹੀਂ ਸਕਦਾ ਕੋਈ, ਹੋ ਗਈ ਕੂਚ ਤਿਆਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਕੱਟ ਜ਼ਿੰਦਗੀ ਦੀ ਮੰਜ਼ਿਲ ਇੱਥੋਂ ਜਾਣਾ ਪੈ ਜੂਗਾ, ਇਸ ਦੁਨੀਆ ਤੇ ਜੋ ਬੀਜਿਆ ਸੋ ਖਾਣਾ ਪੈ ਜੂਗਾ, ਇਸ ਦੁਨੀਆ ਤੇ ਜੋ ਬੀਜਿਆ ਸੋ ਖਾਣਾ ਪੈ ਜੂਗਾ।
ਹੋ ਚੜੂ ਮੌਤ ਦਾ ਝੱਖੜ ਮੈਕੀ ਫੁੱਲ ਕਿਆਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਨੇਕੀ ਧਰਮ ਸਚਾਈ ਤੇ ਜੋ ਡਟ ਕੇ ਰਹਿੰਦੇ ਨੇ, ਮਰਿਆ ਤੋਂ ਵੀ ਪਿੱਛੋਂ ਲੋਕੀ ਚੰਗਾ ਕਹਿੰਦੇ ਨੇ, ਮਰਿਆ ਤੋਂ ਵੀ ਪਿੱਛੋਂ ਲੋਕੀ ਚੰਗਾ ਕਹਿੰਦੇ ਨੇ।
ਹੋ ਜੱਗ ਕਰੇਗਾ ਪੂਜਾ ਹੈਗਾ ਸਾਫ ਵਿਹਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਬਿਨ ਮਸਾਲਾ ਮੁੱਕੇ ਤੇ ਗਾਉਣਾ ਨਹੀਂ ਰਾਗਾਂ ਨੂੰ, ਬੀਨ ਵਜਾ ਕੇ ਸਦਾ ਨਾ ਜੋਗੀ ਕੀਲਣ ਨਾਗਾਂ ਨੂੰ, ਬੀਨ ਵਜਾ ਕੇ ਸਦਾ ਨਾ ਜੋਗੀ ਕੀਲਣ ਨਾਗਾਂ ਨੂੰ।
ਓ ਮੌਤ ਤਰਸ ਨਹੀਂ ਕਰਨਾ ਗੁਰਮੁਖ ਗਿੱਲ ਲਖਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।